ਮੈਂ ਉਹਦੇ ਨਾਲ ਗੱਲ ਕਰਨੀ, ਮੈਂ ਉਹਦਾ ਮੂੰਹ ਦੇਖਣਾ। ਮੇਰੇ ਭਰਾ ਦਾ ਕੀ ਹਾਲ ਹੋ ਰਿਹਾ ਹੋਣਾ ਇਸ ਟਾਈਮ। ਤੁਸੀਂ ਮੈਂ ਉਹਦਾ ਮੂੰਹ ਦੇਖਣਾ, ਪਹਿਲਾਂ ਗੇਟ ਖੁਲਾਓ, ਮੈਨੂੰ ਕੁਝ ਨਹੀਂ ਦੇਖਣਾ। ਮੈਂ ਕੰਧ ਟੱਪ ਕੇ ਆ ਜਾਊਂਗਾ, ਮੈਨੂੰ ਕੋਈ ਲੈਣਾ ਦੇਣਾ ਨਹੀਂ।
ਡਰਾਈਵਰ ਨੂੰ ਬੁਲਾਓ, ਕੌਣ ਹੈ ਉਹ? ਤਾਂ ਬੁਲਾਓ, 3 ਘੰਟੇ ਹੋ ਗਏ ਬਾਹਰ ਖੜੇ ਨੂੰ। ਸਾਡੀ ਸਾਡੇ ਤੋਂ ਗਲਤੀ ਹੋਈ ਆ। ਡਰਾਈਵਰ ਬੁਲਾਓ ਸਾਨੂੰ, ਗਲਤੀ ਸਾਡੇ ਤੋਂ ਹੋਈ ਆ।
ਯਾਰ ਗੱਡੀ ਚੜਾਤੀ ਉੱਤੋਂ ਇਹਨਾਂ ਨੇ ਸਾਰਾ।
ਕਿਹਨੇ ਗੱਡੀ ਚੜਾਤੀ?
ਗੱਡੀ ਵਾਲਾ ਇਹਨਾਂ ਨੇ ਭਜਾਤਾ ਸਕੂਲ ਵਾਲਿਆਂ ਨੇ, ਤੇ ਮੁੜ ਕੇ ਇਹਨਾਂ ਨੇ ਆ ਸਾਰਾ ਜਿੰਨਾ ਵੀ ਬਲੱਡ ਖਿਲ ਰਿਹਾ ਹੋਇਆ ਸੀ ਸਾਫ਼ ਕਰਾਤਾ, ਕੈਮਰਾ ਜਿੱਥੇ ਲੱਗਾ ਸੀ ਉਹ ਵੀ ਖੁਲਵਾਤਾ।
ਯਾਰ ਤੁਸੀਂ ਇੱਕ ਮਿੰਟ, ਤੁਸੀਂ ਕਿੰਨੀ ਸਿਕਿਉਰਿਟੀ ਰੱਖੀ ਹੈ ਨਾ ਪ੍ਰਿੰਸੀਪਲ ਲਈ? ਸਾਡੇ ਲਈ ਕੋਈ ਬੱਚੇ ਲਈ ਕੋਈ ਸਿਕਿਉਰਿਟੀ ਨਹੀਂ ਹੈਗੀ। ਨਹੀਂ ਨਹੀਂ, ਤੁਹਾਡੇ ਪ੍ਰਿੰਸੀਪਲ ਲਈ ਸਿਕਿਉਰਿਟੀ ਆ, ਉਹਨੂੰ ਮਿਲਣ ਲਈ ਸਿਕਿਉਰਿਟੀ ਹੈਗੀ ਆ। ਸਾਡਾ ਬੱਚਾ ਤੁਸੀਂ ਸੜਕ ਬੱਸ ਦੇ ਥੱਲੇ ਦੇਤਾ, ਉਹਦੀ ਕੋਈ ਸਿਕਿਉਰਿਟੀ ਨਹੀਂ ਹੈਗੀ।
ਸਾਡੀ ਗੁੜੀਆ ਉੱਤੇ ਇਹਨਾਂ ਨੇ ਬੱਸ ਚੜਾਤੀ।
ਕੀ ਨਾਮ ਆ ਗੁੜੀਆ ਦਾ?
ਗੁੜੀਆ ਦਾ ਨਾਮ ਆਇਰਾ ਵਾ, ਠੀਕ ਹੈ। ਤੇ ਉਸ ਤੋਂ ਬਾਅਦ ਇਹਨਾਂ ਨੇ ਗੇਟ ਨਹੀਂ ਖੋਲਿਆ, 4 ਘੰਟੇ ਤੜਫਦੇ ਰਹੇ ਬਾਹਰ ਅਸੀਂ। ਹੁਣ ਉਹਨਾਂ ਨੇ ਛੁੱਟੀ ਟਾਈਮ ਗੇਟ ਖੋਲਿਆ। ਹੁਣ ਅਸੀਂ ਇਕੱਲੇ ਇਕੱਲੇ ਬੰਦੇ ਉੱਤੇ ਪਰਚਾ ਦੇਵਾਂਗੇ ਤੇ ਸਕੂਲ ਉੱਤੇ ਵੀ।
10 ਚੋਂ 9 ਬੱਸਾਂ ਦਾ ਨਾ ਕੰਡਕਟਰ ਨਹੀਂ ਹੈਗਾ। ਕੰਡਕਟਰ ਕਹੇਗਾ ਨਾ ਤੂੰ ਬੱਸ ਚਾਲੂ ਕਰ ਜਾਂ ਨਾ ਕਰ। ਇਹ ਬੱਚੇ ਨੂੰ ਕਹਿੰਦੇ ਜਿਹੜਾ ਕੋਈ 8ਵੀਂ ਕਲਾਸ ਦਾ ਬੱਚਾ ਆ, ਬੱਚਾ ਅੰਦਰ ਕਰੀ, ਆ ਬੱਚਾ ਅੰਦਰ ਕਰੀ। 16-1600 ਰੁਪਇਆ ਤੁਸੀਂ ਲੈਂਦੇ ਹੋ।
ਹਾਂਜੀ, ਪਿੱਛੇ ਕੋਈ ਹੋਰ ਬੱਚਾ ਨਹੀਂ, ਇਕੱਲੇ ਇੱਕ ਗੁੜੀਆ ਵਾ।
ਇੱਕ ਇੱਕ ਗੁੜੀਆ ਜੀ। ਪ੍ਰਿੰਸੀਪਲ ਆ ਖੁਦ, ਉਹ ਖੁਦ
ਪ੍ਰਿੰਸੀਪਲ ਆ, ਵੱਡੇ ਸਕੂਲ ਕਾਲਜ ਲੱਗਾ ਵਾ। ਇਹ ਧੱਕਾ ਕਰ ਤੁਸੀਂ ਆਪ ਜਨਾਬ ਤੁਹਾਡੇ ਕਰਦੇ
ਗੇਟ ਦਾ ਖਲਾਣ।
ਅੰਦਰ ਮੁਲਾਜ਼ਮ ਹੈ 7 ਨੰਬਰ ਵਾਲੇ ਕੋਲ, ਸਾਰੀ ਕਾਰਵਾਈ ਹੋ ਜਾਣੀ ਹੈ।
ਸਰਕਾਰ ਵੀ ਇਹਨਾਂ ਨੇ ਸਾਡਾ ਸਾਥ ਹੀ ਨਹੀਂ ਦੇਣਾ ਜੀ।
ਐਦਾਂ ਨਹੀਂ ਹੁੰਦਾ, ਕਾਰਵਾਈ ਹੋਊਗੀ, ਇਹ ਨਹੀਂ ਕੋਈ ਗੱਲ, ਠੀਕ ਹੈ। ਅੰਦਰ ਮੁਲਾਜ਼ਮ ਖੜੇ ਹੋਏ, ਥਾਣੇ ਵਾਲੇ ਵੀ ਆਏ ਆ।
ਅਸੀਂ ਸਕੂਲ ਦੇ ਅੰਦਰ ਜਾਣਾ, ਗੱਲ ਕਰਕੇ ਆਣੀ ਸਾਰਿਆਂ ਨੇ, ਸਾਨੂੰ ਨਹੀਂ ਪਤਾ। ਨਹੀਂ ਤਾਂ ਅਸੀਂ ਬਾਹਰ ਨਹੀਂ ਨਿਕਲਣ ਦੇਣਾ ਬੱਚੇ ਨੂੰ।
ਕਰਾ ਦੇਣਗੇ ਗੱਲ, ਅੰਦਰ ਗੱਲਬਾਤ ਹੋ ਰਹੀ ਹੈ, ਠੀਕ ਹੈ, ਗੱਲਬਾਤ ਚੱਲ ਰਹੀ ਹੈ, ਥਾਣੇ ਵੀ ਆਏ ਹੋਏ ਆ।
ਉਹਨਾਂ ਨਾਲ ਮੈਂ ਗੱਲ
ਆਈ ਨਹੀਂ ਅੰਦਰ,
ਹਜੇ ਆਈ ਨਹੀਂ, ਅੰਦਰ ਹਜੇ ਆਈ ਨਹੀਂ, ਆਈ ਨਹੀਂ, ਹਜੇ ਆਈ ਨਹੀਂ ਗਏ।
ਮੈਂ ਉਹਦੇ ਨਾਲ ਗੱਲ ਕਰਨੀ, ਮੈਂ ਉਹਦਾ ਮੂੰਹ ਦੇਖਣਾ। ਮੇਰੇ ਭਰਾ ਦਾ ਕੀ ਹਾਲ ਹੋ ਰਿਹਾ ਹੋਣਾ ਇਸ ਟਾਈਮ। ਤੁਸੀਂ ਮੈਂ ਉਹਦਾ ਮੂੰਹ ਦੇਖਣਾ, ਪਹਿਲਾਂ ਗੇਟ ਖੁਲਾਓ, ਮੈਨੂੰ ਕੁਝ ਨਹੀਂ ਦੇਖਣਾ। ਮੈਂ ਕੰਧ ਟੱਪ ਕੇ ਆ ਜਾਊਂਗਾ, ਮੈਨੂੰ ਕੋਈ ਲੈਣਾ ਦੇਣਾ ਨਹੀਂ।
ਸੋ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਬੱਚੀ ਜਿਹੜੀ ਕੀ ਹੈ ਬੱਸ ਥੱਲੇ ਆਈ ਸੀ ਤੇ ਉਸਦੇ ਪਰਿਜਨ ਜਿਹੜੇ ਕਿ ਇੱਥੇ ਆਏ ਨੇ ਤੇ ਕਾਫੀ ਗੁੱਸੇ 'ਚ ਵਿੱਚ ਲੱਗ ਰਹੇ ਨੇ ਤੇ ਗੇਟ ਖੋਲ੍ਹਣ ਦੀ ਜਿਹੜੀ ਕੀ ਹੈ ਮੰਗ ਕੀਤੀ ਜਾ ਰਹੀ ਹੈ। ਦੇਖ ਸਕਦੇ ਹੋ ਤਸਵੀਰਾਂ, ਸਕੂਲ ਦੇ ਅੰਦਰ ਜਾ ਕੇ ਸਾਰੇ ਸਕੂਲ ਦੇ ਅੰਦਰ ਆ ਗਏ ਨੇ ਤਸਵੀਰਾਂ।
ਨਾ ਨਾ, ਰੁਕ ਜਾਓ, ਰੁਕ ਜਾਓ, ਬੱਚੇ ਪੈਨਿਕ ਹੋਣਗੇ।
ਡਰਾਈਵਰ ਨੂੰ ਬੁਲਾਓ, ਕੌਣ ਹੈ ਉਹ? ਤਾਂ ਬੁਲਾਓ, 3 ਘੰਟੇ ਹੋ ਗਏ ਬਾਹਰ ਖੜੇ ਨੂੰ। ਸਾਡੀ ਸਾਡੇ ਤੋਂ ਗਲਤੀ ਹੋਈ ਆ। ਡਰਾਈਵਰ ਬੁਲਾਓ ਸਾਨੂੰ, ਗਲਤੀ ਸਾਡੇ ਤੋਂ ਹੋਈ ਆ।
ਸੋ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਜਿਹੜੀ ਬੱਚੀ ਨੂੰ ਬੱਸ ਨੇ ਕੁਚਲਿਆ ਹੋਇਆ ਹੈ, ਉਸਦਾ ਜਿਹੜਾ ਯੂਨੀਫਾਰਮ ਦਾ ਬਟਨ ਵੀ ਜਿਹੜਾ ਕਿ ਇੱਥੇ ਪਿਆ ਹੋਇਆ ਤੇ ਬੋਟਲ ਵੀ ਟੁੱਟੀ ਤੇ ਉਹਦੇ ਟੁਕੜੇ ਵੀ ਇੱਥੇ ਪਏ ਹੋਏ ਨੇ। ਤਸਵੀਰਾਂ 'ਚ ਦੇਖ ਸਕਦੇ ਹੋ ਕਿ ਪਰਿਵਾਰ ਸਾਰਾ ਇੱਥੇ ਪਹੁੰਚਿਆ ਹੋਇਆ ਤੇ ਪ੍ਰਿੰਸੀਪਲ ਨਾਲ ਵੀ ਗੱਲਬਾਤ ਕਰਦੇ ਲਗਾਤਾਰ ਨਜ਼ਰ ਆ ਰਿਹਾ। ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ ਹੋਇਆ ਹੈ। ਹਾਲਾਂਕਿ ਪਰਿਵਾਰ ਹਜੇ ਵੀ ਗੁੱਸੇ 'ਚ ਹੈ, ਤਾਂ ਉਹਨਾਂ ਦੀ ਮੰਗ ਇਹ ਹੈ ਕਿ ਇਨਸਾਫ ਜ਼ਰੂਰ ਮਿਲਣਾ ਚਾਹੀਦਾ ਵੈ।
ਬਿਲਕੁਲ, ਇਹ ਇੱਕ ਨਿੱਜੀ ਸਕੂਲ ਦੇ ਵਿੱਚ ਇੱਕ ਬੱਚੀ ਵਿਦਿਆਰਥਣ ਸੀ, ਸੈਕਿੰਡ ਕਲਾਸ ਦੇ ਵਿੱਚ ਸੀਗੀ। ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਹੁਣ ਸਕੂਲ ਦੀ ਜਿਹੜੀ ਕੀ ਹੈ ਛੁੱਟੀ ਕਰ ਦਿੱਤੀ ਗਈ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ।
ਸਾਰੇ ਪੈਰੈਂਟਸ ਤੁਹਾਡੇ ਨਾਲ ਹੈਗੇ ਆ।
ਭਾਈ, ਕੀ ਹੋਇਆ ਮਾਮਲਾ? ਕੀ ਹੋਇਆ ਭਾਈ? ਭਾਈ, ਮਾਮਲਾ ਕੀ ਹੋਇਆ? ਹਾਂਜੀ।
ਇੰਨੀ ਦੇਰ ਤੋਂ ਬਾਹਰ ਖੜੇ ਬੱਚਿਆਂ ਵਾਸਤੇ ਹਰਾਸਮੈਂਟ ਕਾਹਨੂੰ ਕਰਦੇ ਪਏ ਹੋ?
ਹਾਂਜੀ। ਹਾਂਜੀ।
ਜੇ ਕੋਈ ਗੱਲ ਹੋਈ ਹੈ ਕਿਸੇ ਬੱਚੇ ਦੇ ਨਾਲ, ਉਹਨੇ ਦੇ ਪੈਰੈਂਟਸ ਨਾਲ ਅਸੀਂ ਖੜੇ ਆ।
ਹਾਂਜੀ। ਹਾਂਜੀ।
ਪੂਰਾ ਸਕੂਲ ਖੜਾ ਵਾ, ਲੇਕਿਨ ਗਲਤ ਨਾ ਨਾ ਕਰੋ।
ਹਾਂਜੀ। ਜੀ।
ਕੋਈ ਕੰਮ ਤੋਂ ਆਇਆ, ਕਿਸੇ ਨੇ ਕੰਮ ਤੇ ਜਾਣਾ, ਕਿਸੇ ਨੇ ਕੀ ਕਰਨਾ ਵਾ।
ਅਸੀਂ ਤਾਂ ਇਹਨਾਂ ਨੂੰ ਸਵੇਰੇ ਸਪੈਸ਼ਲ ਕਿਹਾ ਜੀ, ਬੱਚੇ ਭੇਜ ਦਿਓ ਬਾਹਰ, ਪੇਰੈਂਟਸ ਖੜੇ ਆ। ਇਹ ਕਹਿੰਦੇ
ਮੈਂ ਕਹਿੰਦਾ ਵੀਰੇ, ਮੇਰੀ ਗੱਲ ਸੁਣੋ, ਕਿਸੇ ਵੀ ਬੱਚੇ ਦੇ ਨਾਲ ਕੋਈ ਗੱਲਬਾਤ ਹੋਈ ਹੈ, ਪੂਰਾ ਸਕੂਲ ਉਹਨਾਂ ਦੇ ਨਾਲ ਖੜਾ ਵਾ, ਲੇਕਿਨ ਗਲਤ ਨਾ ਨਾ ਕਰੋ।
ਉਹਦੀ ਡੈਥ ਹੋਈ ਆ ਜੀ, ਅੰਦਰ ਹੋਈ ਆ ਇੱਥੇ।
ਭਾਜੀ, 2 ਘੰਟੇ ਕੋਈ
ਭਾਈ, 3 ਘੰਟੇ ਬਾਹਰ ਖੜੇ ਆ ਜੀ।
ਉੱਥੇ ਯਾਰ ਧਰਨਾ ਲਾਇਆ।
ਸੰਦੀਪ ਜੀ, ਕੀ ਮਾਮਲਾ ਕੀ ਹੋਇਆ ਇੱਥੇ?
ਮਾਮਲਾ ਦੇਖੋ ਜੀ, ਸਾਨੂੰ ਇਹੀ ਪਤਾ ਲੱਗਾ ਕਿ ਸਵੇਰੇ ਕੋਈ ਮਿਸ ਹੈਪਨਿੰਗ ਹੋ ਗਈ ਹੈ, ਜਿਹਦੇ ਇੱਕ ਬੱਚੇ ਦੀ ਡੈਥ ਹੋ ਗਈ ਹੈ।
ਹੂੰ।
ਉਹਦਾ ਮੇਨ ਕਾਰਨ ਇਹੀ ਹੈ ਕਿ ਜੋ ਸਕੂਲ 'ਚ ਬੱਸਾਂ ਵਾਲੇ ਨੇ, ਡਰਾਈਵਰਸ ਨੇ, ਬਹੁਤ ਫਾਸਟ ਬੱਸਾਂ ਕੱਢਦੇ ਨੇ।
ਹੂੰ।
ਅਸੀਂ ਵੀ ਇਹ ਬੱਚੇ ਆਪਣੇ ਛੱਡਣ ਆਉਂਦੇ ਆ, ਜਦੋਂ ਇਹਨਾਂ ਨੇ ਓਵਰਟੇਕ ਕਰਨਾ, ਰੋਡ ਤੋਂ ਘੁੰਮਣਾ, ਓਵਰ ਸਪੀਡ ਚੱਲਦੇ ਨੇ।
ਜੀ। ਜੀ।
ਦੁਪਹਿਰੇ ਆਹ ਵਾਲਾ ਗੇਟ ਖੁੱਲਦਾ ਛੁੱਟੀ ਵੇਲੇ, ਸਭ ਤੋਂ ਜ਼ਿਆਦਾ ਰਸ਼ ਇੱਥੇ ਹੁੰਦਾ।
ਜੀ।
ਨਾ ਉਹ ਸੱਜੇ ਦੇਖਦੇ ਨਾ ਖੱਬੇ, ਬਿਲਕੁਲ ਉਹਨਾਂ ਨੂੰ ਆਪਣਾ ਹੁੰਦਾ ਕਿ ਅਸੀਂ ਗੱਡੀ ਆਪਣੀ ਕੱਢ ਲਈਏ।
ਜੀ।
ਹੁਣ ਡਿੱਗਿਆ, ਸਾਰੇ ਸਫਾਈ ਹੋ ਗਿਆ, ਦੇਖੋ ਜਗ੍ਹਾ ਵੀ ਹਜੇ ਤੱਕ ਗਿੱਲੀ ਪਈ ਆ। ਠੀਕ ਹੈ, ਉਹਨਾਂ ਨੇ ਸਾਫ਼ ਕਰਤਾ ਸਾਰਾ।
ਅੱਛਾ, ਸੋ ਤਸਵੀਰਾਂ
ਇੰਨੀ ਕੁੜੀ ਦੇ ਐਕਸੀਡੈਂਟ ਦੇ ਹਾਲਤ ਬੁਰੀ ਹੋਈ ਆ, ਫਿਰ ਵੀ ਜਗ੍ਹਾ ਸਾਫ਼ ਕੀਤੀ ਵੀ। ਬਲੱਡ ਦੇਖ ਲਓ, ਹਰ ਜਗ੍ਹਾ ਪਿਆ ਆ। ਕਈ ਜਗ੍ਹਾ ਸਾਫ਼ ਹੋ ਗਿਆ, ਕਈ ਜਗ੍ਹਾ ਨਹੀਂ ਹੋਇਆ, ਗਿੱਲੀ ਥਾਂ ਪਈ ਆ ਹਜੇ ਤੱਕ। ਹੁਣ ਬੰਦਾ ਬਾਹਰ ਤਾਂ ਆਵੇ, ਬੰਦਾ ਤਾਂ ਬਾਹਰ ਲਿਆਓ, ਸਾਹਮਣੇ ਲਿਆਓ। ਜੇ ਉਹਨਾਂ ਨੇ ਫੁਟੇਜ ਹੀ ਡਿਲੀਟ ਕਰਾਤੀ, ਕੈਮਰੇ ਵੀ ਮੇਰੇ ਖਿਆਲ ਨਾਲ ਪਟਾਤੇ ਹੋਏ ਆ, ਕੋਈ ਪਤਾ ਹੀ ਨਹੀਂ ਲੱਗਦਾ, ਮੂੰਹ ਘੁਮਾਇਆ ਹੋਇਆ ਕੈਮਰੇ ਦਾ ਉਹਨਾਂ ਦਾ, ਬਾਹਰ ਵੀ ਹੋ ਸਕਦਾ ਸੀ।
वो बस वाले तो सारे के साथ 4-5 बस वाले हैं, क्या उनकी रेपुटेशन है, क्या नहीं उनकी रेपुटेशन है, पूरा मोहल्ला जानता है, सारा दिन सब जानते हैं, लेकिन कोई एक्टिविटी नहीं। मेरे को धमकाते हैं, मेरे को अभी थोड़े दिन पहले धमकी क्या आई, सैगल तू अकेला है, लड़कियों वाला है। What does it mean by लड़कियों वाला? यह स्कूल मेरा अपना है। BCM school is very dear to me. I care for my BCM school. I am a Dosco, मैं डून स्कूल का पढ़ा हुआ हूँ। यह स्कूल मेरा अपना है, यह स्कूल मेरा अपना है। School is very good, I am telling you, school is very good, but parents have to take action against the bus operators. मैं आपको अपील करता हूं, आप सब लोग have to be a good parent. You have to ensure that the buses are legal. You don't, if you किसी पेरेंट ने मेरे को हेल्प नहीं की।
ਸੀਗਾ ਜਰਾ।
ਭਾਈ ਯਾਰ, ਗੱਡੀ ਚੜਾਤੀ ਉੱਤੋਂ ਇਹਨਾਂ ਨੇ ਸਾਰਾ।
ਕਿਹਨੇ ਗੱਡੀ ਚਲਾਤੀ?
ਗੱਡੀ ਵਾਲਾ ਇਹਨਾਂ ਨੇ ਭਜਾਤਾ ਸਕੂਲ ਵਾਲਿਆਂ ਨੇ, ਤੇ ਮੁੜ ਕੇ ਇਹਨਾਂ ਨੇ ਆ ਸਾਰਾ ਜਿੰਨਾ ਵੀ ਬਲੱਡ ਖਿਲ ਰਿਹਾ ਹੋਇਆ ਸੀ ਸਾਫ਼ ਕਰਾਤਾ, ਕੈਮਰਾ ਜਿੱਥੇ ਲੱਗਾ ਸੀ ਉਹ ਵੀ ਖੁਲਵਾਤਾ।
ਹਾਂਜੀ। ਭਾਜੀ, ਗੱਡੀ ਕਿਹਦੇ ਤੇ ਚੜਾਈ ਹੈ?
ਭਾਈ ਮੇਰੇ ਭਰਾ ਦੀ ਕੁੜੀ ਹੈ।
ਅੱਛਾ, ਕਿੰਨੇ ਕਿੰਨੇ ਸਾਲ ਦੀ?
ਮੇਰੇ ਭਾਈ 7 ਸਾਲ ਦੀ ਕੁੜੀ ਹੈ।
ਕਿੱਥੇ, ਕਿਹੜੀ ਕਲਾਸ ਚ ਪੜ੍ਹਦੀ ਸੀਗੀ?
ਭਾਈ ਇਹ ਸੈਕਿੰਡ ਕਲਾਸ 'ਚ ਸੀਗੀ ਉਹ।
ਸੈਕਿੰਡ ਕਲਾਸ ਚ ਪੜ੍ਹਦੀ।
ਉਹ ਵਾਰਦਾਤ ਹੋਈ ਹੈ, ਇਹਨਾਂ ਨੇ ਸਾਰਾ ਜਿਹੜਾ ਬਲੱਡ ਬਲੂਡ ਸਾਫ਼ ਕਰਕੇ ਕੈਮਰਾ ਖੁਲਵਾਤਾ, ਸਾਨੂੰ ਬਾਹਰ ਇਦਾਂ ਨੇ ਗੇਟ ਤੇ ਤਾਲਾ ਲਵਾਤਾ ਤਾਂ ਕਿ ਕੋਈ ਅੰਦਰ ਨਾ ਆ ਸਕੇ।
ਹੂੰ। ਹੂੰ। ਹੂੰ।
ਸੋ ਬਿਲਕੁਲ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਤਾਲਾ ਤੋੜਨ ਦੀ ਜਿਹੜੀ ਕਿ ਕੋਈ ਤਾਲਾ ਤੋੜਿਆ ਜਾ ਰਿਹਾ ਵਾ ਪਰਿਵਾਰ ਦੇ ਵੱਲੋਂ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਕੀ ਹੈ ਬਾਹਰ ਧਰਨਾ ਲਾਇਆ ਸੀਗਾ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਉਸ ਤੋਂ ਬਾਅਦ ਉਮੀਦਵਾਰ ਜਿਹੜੇ ਕਿ ਬੀਜੇਪੀ ਦੇ ਵੀ ਆ ਗਏ ਨੇ ਇੱਥੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਵੱਡੀ ਸੰਖਿਆ ਦੇ ਵਿੱਚ ਰੋਸ ਹੋ ਰਿਹਾ ਵਾ। ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ।
ਮੇਰਾ ਨਾਮ ਮੈਰੀ ਹੈ ਜੀ।
ਅੱਛਾ ਜੀ।
8:30 ਵਜੇ ਸਵੇਰੇ ਸਾਡੀ ਗੁੜੀਆ ਉੱਤੇ ਇਹਨਾਂ ਨੇ ਬੱਸ ਚੜਾਤੀ।
ਕੀ ਨਾਮ ਹੈ ਗੁੜੀਆ ਦਾ?
ਗੁੜੀਆ ਦਾ ਨਾਮ ਆਇਰਾ ਵਾ, ਠੀਕ ਹੈ।
ਜੀ
ਤੇ ਉਸ ਤੋਂ ਬਾਅਦ ਉਹਨਾਂ ਨੇ ਗੇਟ ਨਹੀਂ ਖੋਲਿਆ, 4 ਘੰਟੇ ਤੜਫਦੇ ਰਹੇ ਬਾਹਰ ਅਸੀਂ।
ਜੀ।
ਹੁਣ ਉਹਨਾਂ ਨੇ ਛੁੱਟੀ ਟਾਈਮ ਗੇਟ ਖੋਲਿਆ। ਹੁਣ ਅਸੀਂ ਇਕੱਲੇ ਇਕੱਲੇ ਬੰਦੇ ਉੱਤੇ ਪਰਚਾ ਦੇਵਾਂਗੇ ਤੇ ਸਕੂਲ ਉੱਤੇ ਵੀ ਤੇ ਬਣਦੇ ਕਾਰਵਾਈ ਸਾਰਿਆਂ ਨੂੰ ਸਾਨੂੰ ਮਿਲਣੀ। ਦੀ ਗਲਤੀ ਹੈ, ਸਕੂਲ ਦੇ ਅੰਦਰ ਕੰਮ ਹੋਇਆ, ਇਹ ਸਾਰਾ ਕੰਮ ਸਕੂਲ ਦੇ ਅੰਦਰ ਹੋਇਆ।
ਕਿੰਨੀ ਉਮਰ ਸੀ ਲੜਕੀ ਦੀ? ਕਿੰਨੇ ਵਜੇ ਸਕੂਲ ਆਈ ਸੀਗੀ ਤੇ ਹੁਣ ਉਸ ਦੀ ਕੰਡੀਸ਼ਨ ਕਿੱਦਾਂ ਹੈ?
6 ਸਾਲ ਦੀ ਗੁੜੀਆ ਸੀ ਸਾਡੀ ਜੀ। ਡੈਥ ਹੋ ਗਈ ਮੌਕੇ ਤੇ ਹੀ, ਮੌਕੇ ਤੇ ਹੀ ਡੈਥ ਕਰਤੀ ਇਹਨਾਂ ਨੇ।
ਤੇ ਅੰਦਰ ਤੁਸੀਂ ਪ੍ਰਿੰਸੀਪਲ ਨੂੰ ਮਿਲੇ ਹੋ, ਪੁਲਿਸ ਮੁਲਾਜ਼ਮ ਨੂੰ ਮਿਲੇ ਹੋ, ਕੀ
ਬਸ
ਪ੍ਰਿੰਸੀਪਲ ਨੂੰ ਮਿਲੇ ਆ ਸਾਰੇ, ਅਸੀਂ ਫੁਟੇਜ ਮੰਗਾਈ ਹੈ, ਤੁਹਾਨੂੰ ਸਾਰੀ ਫੁਟੇਜ ਦਿਖਾਓ, ਅਸੀਂ ਸਾਰੀ ਆਨਲਾਈਨ ਕਰਾਂਗੇ ਫੁਟੇਜ ਜਿਹੜੀ ਸਾਡੇ ਕੀਤੀ ਹੈ।
ਕਿਹਾ? ਤੇ ਅੰਦਰ ਤੁਸੀਂ ਗਏ ਹੋ, ਸੀਸੀਟੀਵੀ ਦਿਖਾਈ ਗਈ ਹੈ ਤੁਹਾਨੂੰ?
ਨਹੀਂ, ਕੁਛ ਨਹੀਂ ਦਿਖਾਇਆ ਗਿਆ ਜੀ, ਸਾਰੀ ਅਸੀਂ ਗੱਲ ਹੀ ਨਹੀਂ ਸੁਣ ਰਹੇ, ਸਾਡੀ ਗੇਟ ਨਹੀਂ ਖੋਲਦੇ ਸੀਗੇ।
ਇਹ ਵੀ ਵੈਨਾਂ ਵਾਲੇ ਆ ਤੇ ਬੱਚਿਆਂ ਨੂੰ ਅਸੀਂ ਭੇਜਾਂਗੇ ਤੇ ਵੈਨਾਂ ਤੇ ਸਾਡੀ ਕੋਈ ਗਾਰੰਟੀ ਨਹੀਂ ਹੈ ਨਾ ਭਾਜੀ। ਤੇ ਸਕੂਲ ਵੈਨ ਦੇ ਵਿੱਚ ਕਿਉਂ ਵਾੜਦੇ ਆ?
ਕਿਉਂ ਵੜਦੇ ਆ? ਨਾ ਸਿਸਟਮ ਬਣਾਉਣਾ ਚਾਹੀਦਾ ਇਹਨਾਂ ਨੂੰ।
ਵੈਨਾਂ ਨੂੰ ਸਕੂਲਾਂ ਦੇ ਵਿੱਚ ਕਿਉਂ ਵਾੜਦੇ ਆ? ਬਾਹਰ ਹੀ ਬੱਚੇ ਛੱਡਣ ਨਾ, ਬੱਚਿਆਂ ਨੂੰ ਬਾਹਰ ਛੱਡਣ ਨਾ ਭਾਜੀ।
ਭਾਜੀ ਪ੍ਰਾਈਵੇਟ, ਭਾਜੀ ਪ੍ਰਾਈਵੇਟ ਸੀਗੀ ਉਹ।
ਪ੍ਰਾਈਵੇਟ ਹੀ ਨੇ ਸਾਰੀਆਂ। ਇਹ ਸਕੂਲ ਵਾਲੇ ਕਹਿੰਦੇ ਆ ਕਿ ਵੈਨ ਤੇ ਜਿਹੜਾ ਵੀ ਬੱਚਾ ਆ ਰਿਹਾ, ਸਾਡੀ ਕੋਈ ਗਾਰੰਟੀ ਨਹੀਂ। ਠੀਕ ਹੈ ਭਾਜੀ, ਜੇ ਇਹਨਾਂ ਦੀ ਗਾਰੰਟੀ ਨਹੀਂ ਹੈ ਤੇ ਸਕੂਲ ਦੇ ਅੰਦਰ ਕਿਉਂ ਵੈਨ ਆ ਰਹੀ ਹੈ?
ਅੱਛਾ, ਜਿਹੜਾ ਡਰਾਈਵਰ
ਸਾਨੂੰ ਕੋਈ ਵੀ ਨਾ ਡਰਾਈਵਰ ਦਿਖਾਇਆ, ਨਾ ਕੁਛ ਦਿਖਾਇਆ, ਕੋਈ ਵੀ।
ਆਹ ਦੱਸੋ ਨਾ। ਸਕੂਲ ਦੇ ਅੰਦਰ ਵੈਨ ਆ ਕੇ ਬੱਚੇ ਨੂੰ ਇੰਜਰ ਕਰਕੇ ਉਹਦੀ ਡੈਥ ਹੋ ਗਈ ਬੱਚੇ ਦੀ, ਤੇ ਅੱਜ ਕੋਈ ਇਹ ਸਾਨੂੰ ਜਵਾਬ ਨਹੀਂ ਦੇ ਰਹੇ। ਕੱਲ ਨੂੰ ਕਿਸੇ ਵੀ ਪੈਰੈਂਟਸ ਨਾਲ ਹੋ ਜਾਊਗਾ, ਕਿਸੇ ਵੀ ਬੱਚੇ ਨਾਲ ਹੋ ਸਕਦਾ ਵਾ।
ਸਕੂਲ ਦੇ ਅੰਦਰ ਜਦੋਂ ਅਸੀਂ ਨਹੀਂ ਐਂਟਰ ਕਰ ਸਕਦੇ ਬੱਚੇ ਐਂਟਰ ਕਰਨ ਤੋਂ ਬਾਅਦ, ਤੇ ਉਹ ਜ਼ਿੰਮੇਵਾਰੀ ਸਾਰੀ ਸਕੂਲ ਦੀ ਬਣਦੀ। ਉਸ ਤੋਂ ਬਾਅਦ ਸਾਰੀ ਜ਼ਿੰਮੇਵਾਰੀ ਸਕੂਲ ਦੀ ਬਣਦੀ ਹੈ, ਨਾ ਕਿ ਸਾਡੀ ਬਣਦੀ ਹੈ।
ਦੇਖ ਸਕਦੇ ਹੋ।
Staff ਦੀ, ਪ੍ਰਿੰਸੀਪਲ ਦੀ, ਸਕੂਲ ਦੇ ਬੱਚਿਆਂ ਦੀ, ਸਭ ਦੀ ਜ਼ਿੰਮੇਵਾਰੀ ਹੈਗੀ ਹੈ। ਜਿਹੜਾ ਮੌਕੇ ਤੇ ਕੈਮਰਾ ਹੋਣਾ ਚਾਹੀਦਾ, ਉਹ ਤਾਰ ਪੱਟੀ ਹੋਈ ਉੱਥੋਂ ਦੀ।
ਅੱਛਾ ਜੀ, ਅੱਛਾ ਜੀ,
ਉਹ ਕੈਮਰਾ ਹੋਣਾ ਚਾਹੀਦਾ ਜਿਹਦੀ ਰਿਕਾਰਡਿੰਗ ਇੱਥੇ ਸਾਫ਼ ਦਿਖੇਗੀ।
ਯਾਰ ਤੁਸੀਂ ਇੱਕ ਮਿੰਟ, ਤੁਸੀਂ ਕਿੰਨੀ ਸਿਕਿਉਰਿਟੀ ਰੱਖੀ ਹੈ ਨਾ ਪ੍ਰਿੰਸੀਪਲ ਲਈ? ਸਾਡੇ ਲਈ ਕੋਈ ਬੱਚੇ ਲਈ ਕੋਈ ਸਿਕਿਉਰਿਟੀ ਨਹੀਂ ਹੈਗੀ। ਨਹੀਂ, ਤੁਹਾਡੇ ਪ੍ਰਿੰਸੀਪਲ ਲਈ ਸਿਕਿਉਰਿਟੀ ਆ, ਉਹਨੂੰ ਮਿਲਣ ਲਈ ਸਿਕਿਉਰਿਟੀ ਹੈਗੀ ਆ। ਸਾਡਾ ਬੱਚਾ ਤੁਸੀਂ ਸੜਕ ਬੱਸ ਦੇ ਥੱਲੇ ਦੇਤਾ, ਉਹਦੀ ਕੋਈ ਸਿਕਿਉਰਿਟੀ ਨਹੀਂ ਹੈਗੀ। ਸਰ ਕਿੱਥੇ ਪੜ੍ਹਦੇ ਆ ਤੁਸੀਂ? ਫਿਰ ਕਿਉਂ ਰੋਕਦੇ ਪਏ ਹੋ ਸਾਨੂੰ ਅੰਦਰ ਜਾਣ ਨੂੰ? ਹੈ ਅਸੀਂ ਗੱਲ ਕਰਦੇ ਆ ਉਹਨਾਂ ਨਾਲ।
ਅੰਦਰ ਕਿੰਨੇ ਕੁ ਚੱਲ ਜੂਗੇ ਤੁਸੀਂ?
ਕਿੰਨੇ ਕੁ ਚੱਲ ਜਾਓਗੇ ਤੁਸੀਂ? ਅੰਦਰ ਤਾਂ ਵੜਨ ਦਿਓ ਸਾਨੂੰ, ਗੱਲ ਤਾਂ ਕਰੀਏ। ਜਿਹੜਾ ਬੱਚਾ ਜਾਂਦਾ ਨਾ ਉਹਨੂੰ ਪਤਾ ਲੱਗਦਾ।
ਭਾਜੀ ਅੰਦਰ ਨਹੀਂ ਕੀ ਅੰਦਰ, ਭਾਜੀ ਅੰਦਰ ਕੀ ਗੱਲਬਾਤ ਹੋ ਰਹੀ ਹੈ?
ਹਾਂ
ਕੀ ਹੋਇਆ ਜੀ?
ਹਾਂਜੀ, ਤੁਹਾਨੂੰ ਭੇਜਿਆ ਜੀ ਅੰਦਰ?
ਮੈਂ ਗਿਆ ਸੀ ਅੰਦਰ।
ਰੋਲਾ ਨਹੀਂ ਪਾਈਦਾ, ਜਿਨ੍ਹਾਂ ਨੂੰ ਭੇਜਣਾ ਹੀ ਭੇਜਤਾ ਯਾਰ, ਪਹਿਲਾਂ ਹੀ ਗੱਲ ਹੋ ਗਈ ਆ।
ਮੇਰੀ ਸਿਰਫ ਇੰਨੀ ਕੁ ਗੱਲ ਹੈ ਯਾਰ, ਇੰਨੀ ਕੁ ਅਰਦਾਸ ਸੁਣੋ, ਮੇਰੀ ਗੱਲ ਸੁਣੋ ਕਿ ਬੱਸ ਡਿਪਾਰਟਮੈਂਟ ਸਕੂਲ ਦੀ ਕੋਈ ਰਿਸਪੌਂਸਿਬਲ। ਅਸੀਂ ਐਡਮਿਸ਼ਨ ਦੇ ਟਾਈਮ ਕਿਹਾ ਸੀ ਤੁਹਾਡੇ ਬੱਸ ਦਾ ਨਾ ਕੰਡਕਟਰ ਕੋਈ ਨਹੀਂ। ਕਿਸੇ ਵੀ ਕਿਸੇ ਕਿਸੇ ਵੀ ਮੇਰੀ ਗੱਲ ਸੁਣੋ, ਮੈਂ ਬੜੇ ਪਿਆਰ ਨਾਲ ਗੱਲ ਸਮਝਾ ਰਿਹਾ।
ਕੰਡਕਟਰ ਹੁਣ ਵੀ ਅੱਜ ਵੀ ਹੈ ਨਹੀਂ ਸੀ, ਕੰਡਕਟਰ ਅੱਜ ਵੀ ਨਹੀਂ ਸੀ, ਉਹਨੇ ਆਪ ਕਿਹਾ।
ਸਿਰਫ ਦਿੱਕਤ ਕੀ ਹੈ, ਕੋਈ ਵੀ ਬੱਸ ਦਾ, ਮੋਸਟਲੀ ਬੱਸਾਂ ਦਾ, ਜੇ 10 ਚੋਂ 9 ਬੱਸਾਂ ਦਾ ਨਾ ਕੰਡਕਟਰ ਨਹੀਂ ਹੈਗਾ। ਕੰਡਕਟਰ ਕਹੇਗਾ ਨਾ ਤੂੰ ਬੱਸ ਚਾਲੂ ਕਰ ਜਾਂ ਨਾ ਕਰ। ਇਹ ਬੱਚੇ ਨੂੰ ਕਹਿੰਦੇ, ਜਿਹੜਾ ਕੋਈ 8ਵੀਂ ਕਲਾਸ ਦਾ ਬੱਚਾ ਆ, ਬੱਚਾ ਅੰਦਰ ਕਰੀ, ਆ ਬੱਚਾ ਅੰਦਰ ਕਰੀ। 16-1600 ਰੁਪਇਆ ਤੁਸੀਂ ਲੈਂਦੇ ਹੋ।
ਹਰ ਸਾਲ ਤੁਸੀਂ 2-200।
ਭਾਜੀ, ਨਵੀਂ ਨਵੀਂ ਐਜੂਕੇਸ਼ਨ ਪਾਲਿਸੀ ਵੀ ਲਾਗੂ ਕੀਤੀ ਮਿਨਿਸਟਰ ਐਜੂਕੇਸ਼ਨ ਦੇ ਵੱਲੋਂ ਕਿ ਬੱਚੇ ਨੂੰ ਸੇਫਟੀ ਦੇ ਨਾਲ ਲੈ ਕੇ ਜਾਏਗਾ ਸਕੂਲ ਦੇ ਵਿੱਚ, ਕੀ ਹੈ ਸੇਫਟੀ ਹੈ?
ਆਹ ਸੇਫਟੀ ਹੈ ਹੀ ਨਹੀਂ। ਉਸ ਤੋਂ ਬਾਅਦ ਅਸੀਂ ਜੀ ਐਡਮਿਸ਼ਨ ਕਰਾ ਰਹੇ ਹਾਂ, 18,000 ਰੁਪਏ ਤੁਹਾਨੂੰ ਐਡਮਿਸ਼ਨ ਦੇ ਰਹੇ ਹਾਂ। ਤੁਹਾਨੂੰ ਸਿਰਫ ਇੰਨੀ ਗੱਲ ਪੁੱਛੀ ਜਾ ਰਹੀ ਕਿ ਹਾਂਜੀ, ਬੱਸ ਦੇ ਤੁਹਾਡੇ ਅੰਡਰ ਹੈ। ਇਹ ਕਹਿੰਦੇ ਇਹ ਸਾਡੀ ਰਿਸਪੌਂਸਿਬਿਲਟੀ, ਤੁਸੀਂ ਲੈ ਕੇ ਆਣਾ ਹੈ, ਤੁਸੀਂ ਲਿਆਓ, ਤੁਸੀਂ ਛੱਡਣ ਜਾਣਾ, ਤੁਸੀਂ ਜਾਓ। ਬੱਸ ਵਾਲਾ ਬਾਹਰ ਖੜਾ ਹੈ, ਤੁਹਾਨੂੰ ਨੰਬਰ ਦੇ ਦਿੱਤਾ ਜੀ, ਡਰਾਈਵਰ ਦਾ ਆਪੇ ਕੰਟੈਕਟ ਕਰੋ। ਤੇ ਡਰਾਈਵਰ ਵਾਲੇ, ਡਰਾਈਵਰ ਇਦਾਂ ਦੇ ਥੋੜਾ ਹੁੰਦੇ, ਉਹਨਾਂ ਦਾ ਰੁੱਖਾ ਹੈ ਜੀ, ਕੰਡਕਟਰ ਹੈ ਨਹੀਂ ਜੀ ਸਾਡੇ ਜੀ, ਦਿਹਾੜੀ ਨਹੀਂ ਬਣਦੀ ਸਾਡੀ। ਸਿੱਧੀ ਗੱਲ ਆ ਉਹਨਾਂ ਦੀ ਜੀ, ਸਾਡਾ ਮਹੀਨਾ ਨਹੀਂ ਬਣਦਾ ਜੀ, ਤੁਸੀਂ ਬੱਚਿਆਂ ਨੂੰ ਦੇਣਾ ਦਿਓ ਤੇ ਤੁਹਾਡੀ ਮਰਜ਼ੀ।
ਨਹੀਂ
ਹੁਣ ਅਸੀਂ ਪੇਰੈਂਟਸ ਦੇ ਨਾਲ ਮਿਲ ਜੁਲ ਕੇ ਸਾਰੇ ਹੀ, ਜਿਹੜੇ ਪੇਰੈਂਟਸ ਨੂੰ ਗੱਲ ਕਰੋ ਜੀ, ਅਸੀਂ ਇਹ ਲਈ ਬੱਸ ਦੇ ਥਰੂ, ਅਸੀਂ ਇਹ ਹੁਣ ਜਿਹੜੀ ਵਿਚਾਰੀ ਦਾ ਮਾਂ ਵਿਚਾਰੀ ਕੀ ਕਰੇ, ਬੱਚੇ ਕੀ
ਉਹ ਪੁੱਛ ਕੇ ਦੇਖੋ ਕੀ
ਭਾਜੀ,
ਕਰਨ, ਪੇਰੈਂਟਸ ਕੀ ਕਰਨ?
ਹਾਲ ਹੋਇਆ ਪਿਆ ਉੱਥੇ ਜੀ, ਉਹ ਮਰਨ ਵਾਲੇ ਹੋਏ ਪਏ ਆ।
ਮਾਪਿਓ ਇੰਨੇ ਲਗਨ ਦੇ ਨਾਲ ਵੱਡੇ ਸਕੂਲ ਦੇ ਵਿੱਚ ਪੜ੍ਹਦੇ ਆ, ਪੜ੍ਹਾਉਣ ਭੇਜਦੇ ਆ ਪੜ੍ਹਾਉਣ ਨੂੰ, ਤੇ ਕੀ ਇਹ ਨਤੀਜਾ ਵੇ ਪੜ੍ਹਾਉਣ ਦਾ?
ਤੁਹਾਡੇ ਸਾਹਮਣੇ ਹੀ ਹੈ। ਤੁਹਾਡੇ ਕੀ ਲੱਗਦੇ ਬਾਈ ਜੀ?
ਭਾਜੀ, ਸਭ ਬੱਚੇ ਸਭ ਦੇ ਸਾਂਝੇ ਹੀ ਹੈ, ਸਾਡੇ ਫਰੈਂਡ ਹੀ
ਮੇਰਾ ਫਰੈਂਡ ਹੈ।
ਬੱਚੇ ਸਭ ਦੇ ਸਾਂਝੇ, ਅੱਜ
ਹੈ। ਤੇ ਗੱਲ ਥੋੜੀ ਹੈ,
ਭਾਜੀ, ਇਹ ਨਤੀਜਾ ਵਾ ਵੱਡੇ ਸਕੂਲ 'ਚ ਪੜ੍ਹਾਉਣ ਦਾ?
ਅੱਜ ਉਹਨਾਂ ਨਾਲ ਹੋਇਆ, ਕੱਲ ਸਾਡੇ।
ਇਹ ਤਾਂ ਪੁੱਛੋ ਹੀ ਨਾ ਤੁਸੀਂ, ਤੁਹਾਡਾ ਕੀ ਲੱਗਦਾ ਹੈ? ਬੱਚੇ ਸਭ ਦੇ ਸਾਂਝੇ ਹੈ, ਕਿਸੇ ਨਾਲ ਵੀ ਹੋ ਸਕਦੀ ਹੈ ਚੀਜ਼ ਇਹ।
ਉਹ ਸਰ ਮੇਰੀ ਗੱਲ।
ਆਪਣਾ ਭਰਾ ਹੈ ਵੈਸੇ ਵੀ ਜਿਹਦੇ ਨਾਲ ਹੋਇਆ ਕੰਮ ਇਹ।
ਮੈਂ ਭਾਜੀ ਇਹ ਪੁੱਛ ਰਿਹਾ, ਵੱਡੇ ਸਕੂਲ ਭੇਜਣ ਦਾ ਇਹ ਨਤੀਜਾ?
ਕੋਈ ਫਾਇਦਾ ਨਹੀਂ। ਮੁਰਦਾਬਾਦ, ਮੁਰਦਾਬਾਦ।
ਇਸੇ ਜਗ੍ਹਾ ਤੇ ਜਿਹੜਾ ਕੀ ਹੈ, ਇਸ ਜਗ੍ਹਾ ਤੁਸੀਂ ਦੇਖ ਸਕਦੇ ਹੋ, ਜਿਹੜੀ ਜਗ੍ਹਾ ਤੇ ਮੌਜੂਦ ਨੇ, ਉੱਥੇ ਹੀ ਜਿਹੜਾ ਕੀ ਹੈ ਹਾਦਸਾ ਵਾਪਰਿਆ ਵਾ। ਇੱਕ ਬੱਸ ਡਰਾਈਵਰ ਨੇ ਜਿਹੜਾ ਕਿ ਇੱਕ ਮਾਸੂਮ ਜਿਹੀ ਬੱਚੀ ਨੂੰ ਜਿਹੜਾ ਕੀ ਹੈ ਉਸ ਦੇ ਉੱਤੇ ਬੱਸ ਚੜ੍ਹਾ ਦਿੱਤੀ ਸੀ ਤੇ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ।
ਉਹ ਗਿੱਟੀਆਂ ਲੱਗੀਆਂ, ਉੱਥੇ ਕੈਮਰਾ ਲਾ ਲਿਆ।
ਦਰਦਨਾਕ ਹਾਦਸਾ ਜਿਹੜਾ Ludhiana ਸ਼ਹਿਰ ਦੇ ਵਿੱਚ ਜਿਹੜਾ ਇਹ ਵਾਪਰਿਆ।
ਉਹ ਡੀਵੀਆਰ ਰਿਕਾਰਡਿੰਗ ਤਾਂ ਚਲੋ ਆਪਾਂ ਹਾਂ ਕੈਮਰਾ ਤਾਂ
ਵਿੱਚ ਵੀ ਨਹੀਂ ਸ਼ੋ ਹੋ ਰਿਹਾ ਨਾ ਸਰ।
32 ਸੈਕਟਰ ਦੇ ਵਿੱਚ, ਜਿੱਥੇ ਕਿ ਇੱਕ ਛੋਟੀ ਬੱਚੀ ਦੇ ਨਾਲ ਇੱਕ ਬਹੁਤ ਹੀ ਮੰਦਭਾਗਾ ਇਨਸੀਡੈਂਟ ਹੋਇਆ, ਜਿਹਦੇ ਬਾਰੇ ਪੁਲਿਸ ਕੋਲ ਇਤਲਾਹ ਆਈ ਕਿ ਅਮਾਇਰਾ ਸੂਦ ਨਾਮ ਦੀ ਬੇਟੀ ਹੈ, ਉਹਦੇ ਪਿਤਾ ਦਾ ਨਾਮ ਹੈ ਅਨੁਰਾਗ ਸੂਦ।
ਜੀ।
ਇਹ ਬੱਚੀ ਅੱਜ ਸਕੂਲ ਆਈ ਸੀਗੀ। ਸਕੂਲ ਦੇ ਵਿੱਚ ਜਦੋਂ ਬੱਸ 'ਚੋਂ ਉਤਰਨ ਦੇ ਲਈ ਜਿਹੜਾ ਬੱਸ ਦੇ ਡਰਾਈਵਰ ਕੋਲੋਂ ਇਹ ਬੱਚਾ ਜਿਹੜਾ ਉਹ ਐਕਸੀਡੈਂਟ ਦੇ ਵਿੱਚ ਜਿਹੜਾ ਬੱਚੇ ਦੇ ਸੱਟ ਲੱਗ ਗਈ। ਬਾਅਦ ਵਿੱਚੋਂ ਜਦੋਂ ਉਹਨੂੰ ਫੋਰਟਿਸ ਹਸਪੀਟਲ ਲੈ ਕੇ ਜਾ ਰਹੇ ਸੀਗੇ ਤਾਂ ਉੱਥੇ ਰਸਤੇ ਦੇ ਵਿੱਚ ਹੀ ਸ਼ਾਇਦ, ਜਿੱਥੇ ਤੱਕ ਸਾਨੂੰ ਪਤਾ ਉਹਦੇ ਬਾਰੇ, ਉਹ ਉੱਥੇ ਉਹਨਾਂ ਬੱਚੇ ਦੀ ਜਿਹੜੀ ਹੈ ਬਹੁਤ ਹੀ ਮੰਦਭਾਗੀ ਘਟਨਾ ਦੇ ਵਿੱਚ ਜਿਹੜੀ ਹੈ ਇਹਦੀ ਡੈਥ ਹੋ ਗਈ ਹੈ। ਨਾਓ ਜਦੋਂ ਪੁਲਿਸ ਨੂੰ ਇਤਲਾਹ ਮਿਲੀ ਹੈ, ਅਸੀਂ ਸਾਡੇ ਐਸਐਚਓ ਸਾਹਿਬ ਅਸੀਂ ਆ ਗਏ ਹਾਂ। ਆ ਕੇ ਜਿਹੜੇ ਪਬਲਿਕ ਦੇ ਲੋਕ ਨੇ, ਉਹਨਾਂ ਦੇ ਬੜੇ ਸੈਂਟੀਮੈਂਟਸ ਹਰਟ ਹੋਏ ਆ, ਉਹਨਾਂ ਨੂੰ ਬੜਾ ਦੁੱਖ ਹੈ। ਮੈਂ ਸਾਰਿਆਂ ਨਾਲ ਹੀ, ਮੈਂ ਖੁਦ ਆਪ ਬੜਾ ਇਸ ਗੱਲ ਦੇ ਵਿੱਚ ਵਿਚਲਿਤ ਹੈਗਾ ਕਿ ਇੰਨੇ ਛੋਟੇ ਬੱਚੇ ਦੇ ਨਾਲ ਇੰਨਾ ਵੱਡਾ ਇਨਸੀਡੈਂਟ ਹੋ ਗਿਆ ਔਰ ਇੰਨੀ ਮੰਦਭਾਗੀ ਘਟਨਾ ਹੋਈ ਹੈ ਜਿਹਦਾ ਕੋਈ ਹਿਸਾਬ ਨਹੀਂ।
ਸਰ, ਸਭ ਤੋਂ ਵੱਡੀ ਗੱਲ ਇਹ ਹੈ ਕਿ ਕਹਿੰਦੇ ਕੈਮਰਾ ਵੀ ਉਤਾਰ ਦਿੱਤਾ ਗਿਆ ਸਰ।
ਤੋ ਦੂਸਰੀ ਦੇਖੋ, ਅਜੇ ਜਿਹੜੀ ਗੱਲ ਹੈਗੀ ਆ, ਅਸੀਂ ਡੀਵੀਆਰ ਕਬਜ਼ੇ 'ਚ ਲੈ ਲਿਆ ਜੀ, ਡੀਵੀਆਰ ਕਬਜ਼ੇ 'ਚ ਲੈ ਲਿਆ।
ਜਿਹੜੀ ਆ ਭਾਈ ਸਾਹਿਬ ਨੇ ਮੈਨੂੰ ਇੱਕ ਮਿਸਟਰ ਹੈਰੀ ਜੀ ਨੇ ਦੱਸਿਆ, ਕਹਿੰਦੇ ਕੋਈ ਕੈਮਰਾ ਉਤਰਿਆ। Don't worry, ਹੁਣ ਮੈਂ ਲੜਕੇ ਭੇਜ ਦਿੱਤੇ ਨੇ, ਅਸੀਂ ਚੈੱਕ ਕਰ ਰਹੇ ਹਾਂ ਜੇ ਕੋਈ ਕੈਮਰਾ ਵੀ ਉਤਰਿਆ ਹੋਇਆ ਹੈ ਜਾਂ ਜੋ ਵੀ। ਤੁਹਾਨੂੰ ਮੈਂ ਦੱਸ ਦਿੱਤਾ ਕਿ ਇਹ ਬਹੁਤ ਹੀ ਮੰਦਭਾਗਾ ਇਨਸੀਡੈਂਟ ਹੋਇਆ। ਇਹਦੇ ਵਿੱਚ ਪੂਰੀ ਹਿਊਮੈਨੀਟੇਰੀਅਨ ਗਰਾਊਂਡਸ ਦੇ ਆਧਾਰ ਦੇ ਉੱਤੇ ਸਾਇੰਟੀਫਿਕ ਤਰੀਕੇ ਦੇ ਨਾਲ ਜਿਹੜੀ ਹੈ ਇਨਵੈਸਟੀਗੇਸ਼ਨ ਕਰਕੇ ਅਗਰ ਕਿਸੇ ਵੀ ਵਿਅਕਤੀ ਦਾ ਕੋਈ ਕਸੂਰ ਹੋਏਗਾ, he will be dealt very seriously.
ਇਹ ਜਿਹੜੀ
ਸਕੂਲ ਦੇ ਸਰ ਬੱਚੇ, ਪੇਰੈਂਟਸ ਬਹੁਤ ਡਰੇ ਹੋਏ ਨੇ। ਪੇਰੈਂਟਸ ਕਹਿੰਦੇ ਸਾਡੇ ਬੱਚੇ ਆਪਾਂ ਸਕੂਲੇ ਭੇਜਦੇ ਹਾਂ, ਸੋਚ ਕੇ ਭੇਜਦੇ ਹਾਂ ਕਿ ਬੱਚੇ ਸਕੂਲ ਦੇ ਵਿੱਚ ਸੇਫ ਨੇ, ਸਾਡੇ ਬੱਚੇ ਅੰਦਰ ਹੀ ਜਿਹੜੇ ਇਸ ਤਰ੍ਹਾਂ ਹਾਦਸੇ ਦਾ ਸ਼ਿਕਾਰ ਹੋ ਰਹੇ ਨੇ।
ਦੇਖੀਏ, ਇਹਦੇ ਵਾਸਤੇ ਤਾਂ ਦੇਖੋ ਮੈਂ ਹੁਣ ਜ਼ਿਆਦਾ ਕੁਝ ਨਹੀਂ ਕਹਿ ਸਕਦਾ, ਕਿਉਂਕਿ ਮੈਂ ਅੱਜ we have ਇੰਨੇ ਸਾਲਾਂ ਤੋਂ ਇਹ ਸਕੂਲ ਚੱਲ ਰਿਹਾ, ਅੱਜ ਇਨਸੀਡੈਂਟ ਹੋਇਆ, ਬਹੁਤ ਹੀ ਮੰਦਭਾਗਾ ਇਨਸੀਡੈਂਟ ਹੋਇਆ, ਬਟ ਅਸੀਂ ਤੁਹਾਡੇ ਨਾਲ ਇਸ ਗੱਲ ਦਾ ਵਾਅਦਾ ਕਰਦੇ ਹਾਂ ਕਿ ਜਿਹੜਾ ਇਸ ਕੇਸ ਦੀ ਇਨਵੈਸਟੀਗੇਸ਼ਨ ਜਿਹੜੀ ਹੈ ਬਿਲਕੁਲ ਪਾਰਸ਼ੀਅਲ, ਸੌਰੀ, ਇੰਪਾਰਸ਼ੀਅਲ ਹੋ ਕੇ, ਬਿਨਾਂ ਕਿਸੇ ਦੇ ਪੱਖਪਾਤ ਦੇ ਨਾਲ ਔਰ ਬਿਲਕੁਲ ਜਿਹੜੀ ਸੀਰੀਅਸਲੀ ਇਸ ਕੇਸ ਦੀ ਇਨਵੈਸਟੀਗੇਸ਼ਨ ਨੂੰ ਅਮਲ ਵਿੱਚ ਲਿਆਂਦਾ।
ਜਿਹੜੀ ਬੱਚੀ ਸਕੂਲ ਬੱਸ ਥੱਲੇ ਆਈ ਹੈ, ਇਹ ਉਸੇ ਬੱਸ ਦੇ ਵਿੱਚੋਂ ਉਤਰੀ ਸੀ?
ਦੇਖੋ ਜੀ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, all these things, they are the matter of investigation.
Sir, ਬੱਸ ਦਾ ਡਰਾਈਵਰ ਜਿਹੜਾ ਹੈਗਾ,
ਲੈ ਰਹੇ ਹਾਂ ਜੀ, ਲੈ ਰਹੇ ਹਾਂ। ਅਜੇ ਤੁਸੀਂ ਦੇਖ ਰਹੇ ਹੋ, ਸੁਣੋ, ਅਜੇ ਤੁਸੀਂ ਦੇਖ ਰਹੇ ਹੋ ਕਿ ਅਸੀਂ ਸਿਰਫ ਲਾਅ ਐਂਡ ਆਰਡਰ the situation ਨੂੰ ਔਰ ਜਿਹੜੀ ਪਬਲਿਕ ਹੈਗੀ ਆ ਉਹਨਾਂ ਦੇ ਸੈਂਟੀਮੈਂਟਸ ਨੂੰ ਕਾਮ ਡਾਊਨ ਕਰ ਰਹੇ ਹਾਂ, ਠੀਕ ਹੈ ਜੀ। ਅਸੀਂ ਇਹਨਾਂ ਨੂੰ ਇਹੀ ਰਿਕੁਐਸਟ ਕੀਤੀ ਹੈ ਸਾਰੇ ਪਰਿਵਾਰ ਵਾਲਿਆਂ ਨੂੰ, ਸਾਨੂੰ ਬੱਚਿਆਂ ਨੂੰ ਜਾਂ ਜਿੰਨੇ ਵੀ ਉਹਨਾਂ ਦੇ ਪੇਰੈਂਟਸ ਆਏ ਨੇ ਜਾਂ ਜਿਹੜੇ ਵੀ ਇਹਨਾਂ ਦੇ ਪਰਿਵਾਰ ਦੇ ਲੋਕ ਨੇ, ਉਹਨਾਂ ਨੂੰ
ਮੌਕੇ ਤੇ ਸਕੂਲ ਦੇ ਅੰਦਰ ਜੋ ਘਟਨਾ ਵਾਪਰੀ ਹੈ,
ਗੱਲ ਜਿਹੜੇ ਸਵਾਲ ਤੁਸੀਂ ਮੇਰੇ ਕੋਲ ਪੁੱਛਿਆ ਉਹਦਾ ਤਾਂ ਜਵਾਬ ਲੈ ਲਓ ਜੀ।
ਸਰ ਜੀ, ਪਹਿਲਾਂ ਇਹ ਦੱਸੋ, ਜਿਵੇਂ ਹੁਣ ਕ੍ਰਾਈਮ ਹੋਇਆ ਇਹ ਵਾਲਾ, ਠੀਕ ਹੈ, ਇੱਕੋ ਦਮ ਇਹਨਾਂ ਨੇ ਵਾਸ਼ ਕਰ ਸਕਦੇ ਇਹ ਜਿਵੇਂ
ਦੇਖੋ, ਇਹ
ਬਲੱਡ ਇਹਨਾਂ ਨੇ ਵਾਸ਼ ਕੀਤਾ, ਇਹ ਚੀਜ਼ ਦਾ ਕਰ ਸਕਦੇ?
ਅਸੀਂ ਇਹਦੀ ਜਿਹੜੀ ਵੀਡੀਓਗ੍ਰਾਫੀ ਹੈ ਸਾਡੇ ਐਸਐਚਓ ਸਾਹਿਬ ਨੇ ਮੌਕੇ ਦੇ ਉੱਤੇ ਪਹੁੰਚ ਕੇ ਕਰ ਲਈ ਹੈ, ਠੀਕ ਹੈ ਜੀ। ਹੁਣ ਇਹ ਚੀਜ਼ਾਂ ਸਾਰੀਆਂ ਮੈਟਰ ਆਫ ਇਨਵੈਸਟੀਗੇਸ਼ਨ ਨੇ, ਇਹਦੇ ਵਿੱਚ ਕਾਨੂੰਨ ਦੀ ਪ੍ਰਕਿਰਿਆ ਦੇ ਮੁਤਾਬਕ ਜੋ ਜੋ ਸਹੀ ਬਣਦਾ ਹੋਏਗਾ, we will do that.
Sir, school ਦੇ ਅੰਦਰ ਜੋ ਘਟਨਾ ਵਾਪਰੀ ਹੈ, ਦੋ ਦੋ ਸਿਕਿਉਰਿਟੀ ਗਾਰਡ ਮੌਜੂਦ ਨੇ, ਸਾਰਾ ਮਾਮਲਾ ਉਹਨਾਂ ਨੇ ਵੀ ਤਾਂ ਦੇਖਿਆ ਹੀ ਹੋਣਾ ਮੌਕੇ ਤੇ।
ਭਾਈ ਸਾਹਿਬ, ਮੈਂ ਤੁਹਾਨੂੰ ਇਹੀ ਬੇਨਤੀ ਕੀਤੀ ਹੈ ਕਿ ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ, ਸਾਰਿਆਂ ਦੀਆਂ ਅਸੀਂ ਸਟੇਟਮੈਂਟਸ ਲਿਖਾਂਗੇ, ਸਾਰੇ ਕੈਮਰਾਜ਼ ਨੂੰ ਚੈੱਕ ਕਰਾਂਗੇ, ਡੀਵੀਆਰਸ ਅਸੀਂ ਕਬਜ਼ੇ 'ਚ ਲੈ ਲਏ ਨੇ, ਉਹਨਾਂ ਦੇ ਆਧਾਰ ਦੇ ਉੱਤੇ ਇਨਵੈਸਟੀਗੇਸ਼ਨ ਕਰਕੇ ਬੱਚੇ ਦੇ ਪੇਰੈਂਟਸ ਨੂੰ ਜੋ ਬੈਸਟ ਹੋ ਸਕਦਾ ਉਹ ਇਨਸਾਫ ਦਿਵਾਵਾਂਗੇ।
ਕੁਝ ਪਤਾ ਲੱਗਿਆ ਕਿ ਬੱਸ ਵੈਰੀਫਿਕੇਸ਼ਨ ਵਗੈਰਾ ਉਹ ਡਰਾਈਵਰ ਦੀ ਹੋਈ ਹੈ ਜਾਂ ਕੀ?
ਬ੍ਰਦਰ, ਇਹ ਸਾਰੀਆਂ ਚੀਜ਼ਾਂ ਬਾਅਦ ਦੀਆਂ ਨੇ, ਮੈਟਰ ਆਫ ਇਨਵੈਸਟੀਗੇਸ਼ਨ।